ਆਪ ਸਭ ਦਾ ਸਾਡੇ YouTube channel ਵਿੱਚ ਸਵਾਗਤ ਹੈ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਘੰਟੀ ਬਟਨ ਵਜਾਉਣਾ ਨਾ ਭੁੱਲਣਾ। ਇਸ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੇ ਨੋਟੀਫਿਕੇਸ਼ਨ ਆ ਜਾਣਗੇ। ਚਲੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਬਾਬਾ ਸਿੱਧ ਚਾਨੋ ਮਹਾਰਾਜ ਜੀ ਦੀ ਫੁੱਲ ਅਰਦਾਸ ਸੁਣਾਵਾਂਗੇ। ਚਲੋ ਵੀਡੀਓ ਨੂੰ ਸ਼ੁਰੂ ਕਰਦਾ ਹਾਂ। ਜੈ ਹੋ ਪੀਰ ਬਾਬਾ ਸਿੱਧ ਚਾਨੋ ਵਲੀ ਥੜਿਆਂ ਵਾਲੀ ਸਰਕਾਰ, ਆਪ ਸਭ ਤੇ ਸੁੱਖ ਸ਼ਾਂਤੀ ਰੱਖੇ, ਦੁੱਖ ਦਲਿੱਦਰਾਂ ਨੂੰ ਦੂਰ ਕਰੇ। ਜੈ ਹੋ ਬਾਬਾ ਸਿੱਧ ਚਾਨੋ, ਜੈ ਹੋ ਬਾਬਾ ਸਿੱਧ ਚਾਨੋ ਵਲੀ ਜੀ। ਸੁੱਖ ਸ਼ਾਂਤੀ ਮਹਾਰਾਜ ਰੱਖਣਾ, ਦੁੱਖ ਦਲਿੱਦਰਾਂ ਨੂੰ ਦੂਰ ਕਰਨਾ। ਚਲੋ ਮੈਂ ਅਰਦਾਸ ਸ਼ੁਰੂ ਕਰਦਾ ਹਾਂ। ਜੈ ਜੈ ਬਾਬਾ ਸਿੱਧ ਚਾਨੋ, ਰੱਖੇ ਤੂੰ ਰਖਾਵੇਂ ਤੂੰ, ਬਖਸ਼ੇ ਤੂੰ ਬਖਸ਼ਾਵੇਂ ਤੂੰ, ਦੁਸ਼ਮਨ ਕੀ ਦੌੜ ਸੇ, ਘੋੜੇ ਕੀ ਪੌੜ ਸੇ, रक्षा करनी बाबा। हिंदू को काशी, मुसलमान को मक्का, दुश्मन को तेरे नाम का धक्का। मेहर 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 की, मेहर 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 की निगाह बाबा सिद्ध चानो महाराज, जय हो तेरी सदा जय हो। ਨਗਰ ਤੇ ਬਾਬਾ ਸਿੱਧ ਚਾਨੋ ਮਹਾਰਾਜ ਜੀ ਸੁੱਖ ਸ਼ਾਂਤੀ ਰੱਖਣਾ। ਜਦੋਂ ਵੀ ਅਰਦਾਸ ਨੂੰ ਕਰਨਾ, ਚੰਗੀ ਤਰ੍ਹਾਂ ਨਹਾ ਧੋ ਕੇ ਅਰਦਾਸ ਨੂੰ ਕਰਨਾ ਅਤੇ ਮਨ ਨੂੰ ਇੱਕ ਜਗ੍ਹਾ ਤੇ ਟਿਕਾ ਕੇ ਅਰਦਾਸ ਨੂੰ ਕਰਨਾ। ਇਸ ਅਰਦਾਸ ਨੂੰ ਤੁਸੀਂ ਮਹੀਨੇ ਵਿੱਚ ਦੋ ਵਾਰ ਕਰ ਸਕਦੇ ਹੋ। ਇਸ ਅਰਦਾਸ ਨੂੰ ਤੁਸੀਂ ਜ਼ਿਆਦਾ ਜ਼ਿਆਦਾ ਵਾਰ ਨਹੀਂ ਕਰ ਸਕਦੇ। ਜੈ ਹੋ ਬਾਬਾ ਸਿੱਧ ਚਾਨੋ ਮਹਾਰਾਜ ਜੀ। ਇੱਕ ਵੀਰ ਨੇ ਸਾਨੂੰ ਕਮੈਂਟ ਕੀਤਾ ਸੀ ਕਿ ਬਾਬਾ ਸਿੱਧ ਚਾਨੋ ਜੀ ਦੀ ਫੁੱਲ ਅਰਦਾਸ ਦੀ ਵੀਡੀਓ ਬਣਾਓ। ਮੈਂ ਤੁਹਾਨੂੰ ਅਰਦਾਸ ਦੀ ਵੀਡੀਓ ਬਣਾ ਦਿੱਤੀ ਹੈ, ਲੇਕਿਨ ਪੀਰ ਦਾ ਜਿੰਨਾ ਹੁਕਮ ਹੈ, ਉਨੀ ਹੀ ਅਰਦਾਸ ਦੀ ਵੀਡੀਓ ਅਸੀਂ ਬਣਾ ਕੇ ਪਾ ਸਕਦੇ ਹਾਂ। ਇਸ ਤੋਂ ਵੱਧ ਅਰਦਾਸ ਦੀ ਵੀਡੀਓ ਨਹੀਂ ਬਣਾ ਕੇ ਪਾਈ ਜਾ ਸਕਦੀ। ਜੈ ਹੋ ਪੀਰਾਂ ਫਕੀਰਾਂ ਦੀ, ਜੈ ਹੋ ਸਿੱਧ ਚਾਨੋ ਮਹਾਰਾਜ ਜੀ, ਜੈ ਹੋ ਸਿੱਧ ਚਾਨੋ ਵਲੀ ਪੀਰ ਦੀ।